ਇੱਕ ਮਨੁੱਖ ਕਿਸੇ ਦਾ ਕਤਲ ਕਰ ਦੇਵੇ ਇਹ ਅਪਰਾਧ ਹੈ ਬਹੁਤ ਵੱਡਾ ਅਪਰਾਧ ਹੈ ਉਹਦਾ ਹੰਕਾਰ ਉਸ ਨੂੰ ਇਸ ਹੱਦ ਤੱਕ ਹਿੰਸਾਤਮਕ ਬਣਾ ਦਿੱਤਾ ਉਸ ਨੇ ਇੱਕ ਦੀ ਜਾਨ ਲੈ ਲਈ ਪਰ ਹੁਣ ਕਾਨੂੰਨ ਉਸ ਦੀ ਜਾਨ ਲਵੇਗਾ ਉਹਨੂੰ ਸਜ਼ਾਏਗਾ ਮੈਂ ਭਾਰਤ ਵਿੱਚ ਇਹ ਦੋ ਸ਼ਬਦ ਕਹਿ ਸਨ ਗੱਲ ਰਫਾ ਦਫਾ ਹੋ ਗਈ ਵਰਨਾ ਮੈਨੂੰ ਨੋਟਿਸ ਮਿਲੇ ਅਸੀ ਵੀ ਤੁਸੀਂ ਅਦਾਲਤ ਦੇ ਖਿਲਾਫ ਬੋਲੇ ਕਾਨੂੰਨ ਦੇ ਖਿਲਾਫ ਬੋਲੇਗੇ ਇਹ ਅਦਾਲਤ ਦੀ ਤੋਹਫਤ ਦਾ ਮਸਲਾ ਖੜਾ ਹੋ ਸਕਦਾ ਹੈ ਮੈਂ ਕਿ ਇੱਕ ਮਨੁੱਖ ਨੇ ਕਤਲ ਕੀਤਾ ਹੈ ਜੁਰਮ ਹੈ ਹੁਣ ਕਾਨੂੰਨ ਉਸ ਦਾ ਕਤਲ ਕਰੇ ਇਹ ਕਿਸ ਤਰ੍ਹਾਂ ਪੁੰਨ ਹੋ ਗਿਆ ਇਹ ਕਿਸ ਤਰ੍ਹਾਂ ਮਹਾਨ ਹੋ ਗਿਆ ਇਸ ਦਾ ਮਤਲਬ ਹੈ ਉਹਨੇ ਕਾਨੂੰਨ ਦੇ ਦਾਇਰੇ 'ਚ ਕਿਸੇ ਨੂੰ ਨਹੀਂ ਮਾਰਿਆ ਤੇ ਤੁਸੀਂ ਕਾਨੂੰਨ ਦੇ ਦਾਇਰੇ 'ਚ ਕਿਸੇ ਨੂੰ ਫਾਂਸੀ ਤੇ ਚਾੜੋ ਕਰੇ ਸਿਆਣੇ ਸਿਆਣੇ ਦੇਸ਼ਾਂ ਵਿੱਚ ਸਜ਼ਾਏ ਮੌਤ हट ਗਈ ਹੈ ਇਹ ਵੀ ਮੈਂ ਅਰਥ ਕਰਦਾ ਜਿਨ੍ਹਾਂ ਨੇ ਗਹਿਰਾਈ ਦੇਚ ਲਿਆ ਇਸ ਗੱਲ ਨੂੰ ਹਿੰਸਕ ਸਾਰੇ ਹੀ ਆਉਂਦੇ ਨੇ ਹੰਕਾਰ ਤੇ ਸਾਰਿਆਂ ਦੇ ਅੰਦਰ ਡਿਗਰੀ ਦਾ ਫਰਕ ਸਾਰਿਆਂ ਦੀ ਮੂਲ ਸਮੱਸਿਆ ਹੰਕਾਰ ਹੈ ਲੋਭ ਹੈ ਵਾਸ਼ਨਾ ਕੋਈ ਕਬੂਲ ਕਰੇ ਭਾਵੇਂ ਨਾ ਕਰੇ ਕਿਦਰੇ ਉਸ ਨੂੰ ਲੋਭ ਦੇ ਇਮਾਨ ਬੜਾ ਦੇਗਾ ਕਿਦਰੇ ਉਸ ਨੂੰ ਅਹੰਕਾਰ ਹਿੰਸਕ ਬਣਾ ਦੇਗਾ ਕਿਦਰੇ ਉਸ ਨੂੰ ਵਾਸ਼ਨਾ ਦੋਰਾਚਾਰੀ ਬਣਾ ਦੇਗੀ ਚਲੋ ਅਪਰਾਧੀ ਨਾ ਬਣਨ ਦੇਵੇ ਪਾਪੀ ਤੇ ਬਣਨ ਦੇਵੇ ਉਦੇ ਵਿਚਾਰਾਂ ਤੇ ਸਭ ਕੁਛ ਆ ਜਾਏਗਾ ਸੋਚਣੀ ਤੇ ਆ ਜਾਏਗਾ ਹਿੰਸਾ ਉਸ ਦੀ ਸੋਚਣੀ ਚ ਆ ਜਾਏਗੀ ਦੁਰਾਚਾਰ ਉਸ ਦੇ ਵਿਚਾਰਾਂ ਚ ਆ ਜਾਏਗਾ ਬੇਈਮਾਨੀ ਉਹਦੀ ਸਿਮਰਤੀ ਬਣ ਜਾਏਗੀ ਇਹਨੂੰ ਧੋਖਾ ਦੇ ਦੇਆ ਉਹਨੂੰ ਧੋਖਾ ਦੇ ਦੇਆ ਉਹਨੂੰ ਧੋਖਾ ਦੇ ਦੇ ਸਾਰੇ ਜਗਤ ਦੀ ਮੂਲ ਸਮੱਸਿਆ ਇਹ ਹੈ ਇਹ ਤੇ ਚੰਗਾ ਹੋਇਆ ਉੱਥੇ ਇੱਕ ਦਾਰਸ਼ਨਿਕ ਵਕੀਲ ਸੀ ਬੜਾ ਸਿਆਣਾ ਔਰ ਗੁਰੂ ਘਰ ਦਾ ਉਹ ਸਰਦਾਲੂ ਭਾਵੇਂ ਸਹੀਦਾਰੀ ਸੀ ਪਰਨੇ ਮੈਨੂੰ ਕਹੇ ਮਸਕੀਨ ਜੀ ਤੁਸੀਂ ਫਿਕਰ ਨਾ ਕਰੋ ਇਹ ਮਾਮੂਲੀ ਗੱਲ ਹੈ ਮੈਨੇ ਟੋ ਨਪਟਾ ਲਿਆਂ ਦਾ ਪੈਂ ਮੈਂ ਇਤ ਨਹੀਂ ਆਖਿਆ ਸੀ ਇੱਕ ਮਨੁੱਖ ਕਤਲ ਕਰਦਾ ਹੈ ਕਾਤਲ ਹੈ ਕਿਉਂਕਿ ਉਸਨੇ ਕਾਨੂੰਨ ਦੇ ਗਾਇਰਜ ਕਿਸੇ ਨੂੰ ਨਹੀਂ ਮਾਰਿਆ ਤੇ ਫਿਰ ਕਾਨੂੰਨ ਉਸ ਦੀ ਹੱਤਿਆ ਕਰਦਾ ਉਹਨੂੰ ਫਾਂਸੀ ਤੇ ਚੜ੍ਹਾਦਾ ਉਹਨੂੰ ਮਾਰਦਾ ਹੈ ਕਾਨੂੰਨ ਦੇ ਦਾਇਰੇ ਚ ਤੇ ਕਾਨੂੰਨ ਦੇ ਦਾਇਰੇ ਚ ਮਾਰੇ ਹੋਇਆ ਕਤਲ ਕੀਤਾ ਹੈ ਇਨਸਾਫ ਹੋ ਗਿਆ ਤੇ ਕਾਨੂੰਨ ਦੇ ਦਾਇਰੇ ਜਿਸ ਨੂੰ ਨਹੀਂ ਮਾਰੇਆ ਉਹ ਗੁਨਾਹ ਹੋ ਗਿਆ ਇਹ ਕਿਸ ਤਰ੍ਹਾਂ ਦਾ ਸੋਚਣ ਦਾ ਡੰਗ ਹੈ ਗੁਨਾਹ ਆਖਰ ਗੁਨਾਹ ਹੈ ਕਤਲ ਆਖਰ ਕਤਲ ਹੈ चाहे किसी ढंग जाए चाहे लोहे के छुरिया कतल किया या सोने के छुर नी आखिर हथकड़ी है चाहे लोहे की है तो चाहे सोने की है भावे किसी सोने की जनीर जंजीर बन के रख दो भावें किसी पित्तल किसी बन के था रख था। तो रख दिया जाए अगला मनीज त गया कोई माण नाल आखे नहीं जी अने जंजीर न बने ਸੋਨੇ ਦੇ ਪਿੰਜਰੇ ਚ ਬੰਦ ਕੀਤਾ ਬੰਦ ਕੀਤਾ ਮੈਨੂੰ ਇਸ ਸੰਬੰਧ ਦੇ ਚ ਇੱਕ ਕਹਾਣੀ ਆ ਰਹੀ ਪ੍ਰਾਣੀ ਮਨਸੂਰ ਨੂੰ ਜਦ ਸੂਲੀ ਤੇ ਚੜਨ ਲੱਗੇ ਤੇ ਸੂਲੀ ਤੋਂ ਪਹਿਲੇ ਸਾਰਿਆਂ ਨੇ ਉਸ ਨੂੰ ਪੱਥਰ ਵੀ ਮਾਰਨਾ ਸੀ ਇਹ ਵੀ ਸਦਾ ਸੀ ਪਰ ਕਸੂਰ ਉਸ ਦਾ ਇਹ ਹੀ ਸੀ ਕਿ ਵਿਚਾਰਾ ਬੇਕਸੂਰ ਸੀ ਬਸ ਇਹ ਨਹੀਂ ਮੰਨਦਾ ਕਸੂਰਵਾਰਾਂ ਦੀ ਮਹਿਫਿਲ ਦੇ ਚ ਬਿਲਕੁਲ ਬੇਕਸੂਰ ਹੋ ਕੇ ਜੀਵਣਾ ਵੀ ਇੱਕ ਕਸੂਰ ਹੋ ਜਾਂਦਾ ਹੈ ਇਹ ਵੀ ਮਰਜ਼ ਕਰਦੇ ਹਨ ਪਾਪੀਆਂ ਦੇ ਇਕੱਠ ਦੇ ਚ ਪੁਨੀਤ ਹੋ ਕੇ ਜੀਵਣਾ ਵੀ ਇੱਕ ਪਾਪ ਹੋ ਜਾਂਦਾ ਹੈ ਮੂਰਖਾਂ ਦੀ ਮਹਿਫਿਲ ਦੇ ਚ ਬਹੁਤ ਸਿਆਣਾ ਹੋ ਜਾਣਾ ਵੀ ਇੱਕ ਮੂਰਖਤਾ ਹੋ ਜਾਂਦੀ ਹੈ ਬਸ ਉਸ ਦਾ ਇਹੀ ਕਸੂਰ ਸੀ ਵਿਚਾਰਾ ਬੇਕਸੂਰ ਸੀ ਬਾਦਸ਼ਾਹ ਦਾ ਹੁਕਮ ਸੂਲੀ ਤੇ ਬਾਅਦ ਵਿੱਚ ਚੜਾਂਗੇ ਪਹਿਲੇ ਇਸ ਨੂੰ ਇੱਕ ਇੱਕ ਪੱਥਰ ਮਾਰ ਇਸ ਇਕੱਠ ਦੇ ਸ਼ਿਵਲੇ ਵੀ ਸੀ ਮਨਸੂਰ ਦਾ ਦੋਸਤ ਜੈਸੇ ਮਨਸੂਰ ਸੂਫੀ ਸੀ ਉਹ ਵੀ ਸੂਫੀ ਸੀ ਮਨਸੂਰ ਨੇ ਖੁਦਾ ਨੂੰ ਸਮਝਿਆ ਸੀ ਉਸ ਦਾ ਅਨੁਭਵ ਸੀ ਖੁਦਾ ਉਸ ਦੀ ਜ਼ਿੰਦਗੀ ਸੀ ਉਹਨੂੰ ਪ੍ਰਾਪਤ ਕਰ ਲਿਆ ਸੀ ਸ਼ਿਵਲੀ ਦੀ ਸਮਝ ਦੇ ਤੇ ਆਈ ਅਨੁਭਵ ਤੇ ਸੀ ਉਸ ਦਾ ਲੇਕਿਨ ਅਜੇ ਉਸ ਪੱਧਰ ਤੇ ਨਹੀਂ ਸੀ ਉਹ ਪ੍ਰਾਪਤੀ ਨਹੀਂ ਸੀ ਜੋ ਮਨਸੂਰ ਨੂੰ ਕੋਲ ਸੀ ਲੇਕਿਨ ਇਤਨਾ ਜ਼ਰੂਰ ਪਤਾ ਸੀ ਮਨਸੂਰ ਬੇਕਸੂਰ ਹੈ ਪਰ ਉਹਨੇ ਦੇਖਿਆ ਹੁਣ ਸਾਰਿਆਂ ਨੇ ਪੱਥਰ ਚੁੱਕ ਲਏ ਨੇ ਮਾਰਨ ਵਾਸਤੇ ਤੇ ਮੈਂ ਨਾ ਚੁੱਕਿਆ ਤੇ ਮੈਂ ਨਾ ਮਾਰਿਆ ਤੇ ਮੈਨੂੰ ਸਾਥੀ ਸਮਝ ਕੇ ਕਿਦਰ ਮੈਨੂੰ ਹੀ ਸੂਲੀ ਤੇ ਨਾ ਚਾੜਾ ਉਹ ਕਮ ਉਹ ਮਾਰੂ ਸਾਰਿਆਂ ਨੇ ਪੱਥਰ ਮਾਰੇ ਸ਼ਿਬਲੀ ਕੋਲ ਇੱਕ ਫੁੱਲ ਸੀ ਗੁਲਾਬ ਦਾ ਉਹਨੇ ਵੀ ਖਿੱਚ ਕੇ ਮਾਰਿਆ ਇੰਜ ਮੁਠ ਬੰਦ ਕਰਕੇ ਸਿਰਫ ਇਹ ਸਮਝਾਉਣ ਵਾਸਤੇ ਕਿ ਲੋਕਾਂ ਨੂੰ ਪਤਾ ਚਲੇ ਮੈਂ ਹੀ ਮਾਰੇ ਪੱਥਰ ਲਗੇ ਹੱਸਦਾ ਰਿਹਾ ਮਨਸੂਰ ਹੱਸਦਾ ਰਿਹਾ ਪਰ ਗਜ਼ਬ ਦੀ ਗੱਲ ਅਧਰੇ ਪੱਥਰ ਉਸ ਨੂੰ ਨਹੀਂ ਵੀ ਲਗੇ ਸਨ ਨਿਸ਼ਾਨੇ ਤੇ ਨਹੀਂ ਲਗੇ ਸਨ ਅੱਧੇ ਜਿਹੜੇ ਲਗੇ ਹੱਸਦਾ ਰਿਹਾ ਪਰ ਰੱਬ ਦੀ ਨੇਤ ਸਮਝੋ ਉਹ ਜੋ ਗੁਲਾਬ ਖਿੱਚ ਕੇ ਮਾਰਿਆ ਉਹ ਇੱਥੇ ਮੱਤੇ ਦੇ ਲਗੇ ਫੁੱਲ ਚੀਖ ਨਿਕਲ ਗਈ ਮਨਸੂਰ ਦੀ ਬੜੀ ਉੱਚੀ ਸ਼ਿਬਲੀ ਕੋਲ ਪਹੁੰਚਿਆ ਅੱਖਾਂ ਭਰੀਆਂ ਨੇ ਮਿੱਤਰਾ ਪੱਥਰ ਤੇਰੇ ਜਿਸਮ ਨੂੰ ਲੱਗਦੇ ਰਹੇ ਤੂੰ ਲਹੂ ਲੋਹਾਨ ਹੁੰਦਾ ਰਿਹਾ ਤੇ ਹੱਸਦਾ ਰਿਹਾ ਮੈਂ ਤੇ ਫੁੱਲ ਮਾਰਿਆ ਔਰ ਫੁੱਲ ਵੀ ਗੁਲਾਬ ਦਾ ਤੇਰੀ ਚੀਖ ਨਿਕਲ ਗਈ ਮਨਸੂਰ ਕਹਿੰਦਾ ਤੂੰ ਫੁੱਲ ਭੇਟ ਨਹੀਂ ਕੀਤਾ ਮਾਰੇ ਹੈ ਮਾਰੇ ਸਵਾਲੇ ਨੇ ਕਿ ਹੁਣ ਪੱਥਰ ਨਾਲ ਮਾਰਨਾ ਹੈ ਕਿ ਫੁੱਲ ਨਾਲ ਮਾਰਨਾ ਹੈ ਮਾਰੇ ਮਾਰਨ ਨਾਲ ਝੋਟ ਲੱਗੀ ਪਰ ਪੱਥਰ ਖਾ ਕੇ ਤੇ ਤੂੰ ਹੱਸਦਾ ਰਿਹਾ ਹਾਂ ਪੱਥਰ ਮਾਰੇ ਮੁਰਖਾ ਨੇ ਜੋ ਮੈਨੂੰ ਨਹੀਂ ਜਾਣਦਾ ਹੈ ਫੁੱਲ ਮਾਰੇ ਉਸ ਨੇ ਸਿਆਣੇ ਨੇ ਜੋ ਮੈਨੂੰ ਜਾਣਦਾ ਹੈ ਇਸ ਕਰਕੇ ਚੀਖਣੇ ਲੱਗ ਗਈ ਹੈ ਮੇਰੀ ਅਵਸਥਾ ਨੂੰ ਜਾਣਦਾ ਹੈ ਮੈਨੂੰ ਜਾਣਦਾ ਮੇਰੀ ਤਰ੍ਹਾਂ ਅਨਭਵੀ ਪੁਰਸ਼ੇੇ ਵੀ ਬਹਿ ਦੇ ਚਾ ਗਿਆ ਤੇ ਮਾਰੇ ਐ ਫੁੱਲ ਜਿਨ੍ਹਾਂ ਨੇ ਮੈਨੂੰ ਪੱਥਰ ਮਾਰੇ ਮੇਰਾ ਤਨ ਜ਼ਖਮੀ ਕੀਤਾ ਪਰ ਕੀ ਕਰਾਂ ਤੇਰਾ ਮਾਰਿਆ ਜਾਂ ਫੁੱਲ ਤੇ ਮੇਰੇ ਮਨ ਤੋਂ ਵੀ ਪਾਰ ਹੋ ਗਏ ਬਹੁਤ ਗਹਿਰਾ ਗਏ ਸਮਝਦਾਰ ਨੇ ਮਾਰੇ ਇੱਕ ਫਕੀਰ ਨੇ ਮਾਰੇ ਇੱਕ ਸੰਤ ਨੇ ਮਾਰੇ ਜਦ ਕੇ ਸੰਤ ਦਾ ਇਹ ਕਰਮ ਨਹੀਂ ਆਉਂਦਾ ਸੰਤ ਦੀ ਇਹ ਸੋਚਣੀ ਨਹੀਂ ਆਉਂਦੀ ਸਵਾਲ ਇਹ ਨਹੀਂ ਕਿ ਤੂੰ ਫੁੱਲ ਮਾਰਿਆ ਸਵਾਲ ਇਹ ਹੈ ਕਿ ਮਾਰਿਆ ਤੂੰ ਭੇਟ ਨਹੀਂ ਕੀਤਾ ਮਾਰਿਆ ਪਹਿਲੀ ਪਹਿ ਗਿਆ ਸ਼ਿਵਲੀ ਹਾਂ ਮੈਂ ਮਾਰਿਆ ਮਨਸੂਰ ਕਹਿੰਦੇ ਹੁਣ ਤੇਰੇ ਤੇ ਮੈਨੂੰ ਤਰਸ ਆਇਆ ਹੈ ਤੇ ਜਿਸ ਤੇ ਤਰਸ ਆਵੇ ਪਛੜੇ ਹੋਏ ਤੈਨੂੰ ਦੇਖ ਕੇ ਮੈਨੂੰ ਤਰਸ ਆਇਆ ਤੂੰ ਗਿਰਿਆ ਹੈ ਬਾਕੀ ਭੀੜ ਵਿੱਚ ਤੋਂ ਵੀ ਗਿਰਿਆ ਹੈ ਪਵੇਂ ਥੱਲੇ ਚਲਾ ਗਿਆ ਮੁਖਤਸਰ ਮੈਂ ਅਰਜ਼ ਕਰਾਂ ਅਨੁਭਵੀ ਗਿਆਨ ਦੂਸਰੇ ਦੀ અત્યੰਤ ਗravit ਨੂੰ ਵੇਖ ਕੇ ਵੀ ਉਸ ਨੂੰ ਤਰਸ ਆਵੇਗਾ ਕਿਉਂਕਿ ਉਸ ਨੂੰ ਸਮਝ ਆਏ ਸਾਰਿਆਂ ਦੀ ਮੂਲ ਸਮੱਸਿਆ ਇੱਕੋ ਹੀ ਹੈ ਜਦ ਕਦੀ ਕੋਈ ਗਰੇਗਾ ਅਹੰਕਾਰ ਕਰਕੇ ਗਰੇਗਾ ਲੋਭ ਕਰਕੇ ਗਰੇਗਾ ਵਾਸ਼ਨਾ ਕਰਕੇ ਗਰੇਗਾ ਔਰ ਕਿਉਂ ਗਰੇਗਾ ਇਹ ਹੀ ਗਰਾਵਟ ਸਾਰੇ ਸੰਸਾਰ ਦੀ ਮੂਲ ਸਮੱਸਿਆ ਇਹ ਹੀ ਹੈ ਚਾਹ ਉਹ ਕਿਸੇ ਮੁਲਕ ਦਾ ਹੈ ਕਿਸੇ ਜਾਤ ਦਾ ਹੈ ਕਿਸੇ ਮਜ਼ਬਦ ਦਾ ਹੈ ਐਸੇ ਮਨੁੱਖ ਨੂੰ ਕਹਿੰਦੇ ਨੇ ਕਿ ਅਨubhav ਪ੍ਰਕਾਸ਼ ਦੇ ਚ ਜੀਉਂਦਾ ਹੈ ਉਸ ਨੂੰ ਪੜਾ ਲਿਖਾ ਮਿਲੇਗਾ ਅਨਪੜ ਮਿਲੇਗਾ ਮੂਰਖ ਮਿਲੇਗਾ ਸਿਆਣਾ ਮਿਲੇਗਾ ਹਿੰਦੂ ਮਿਲੇਗਾ ਮੁਸਲਮ ਮਿਲੇਗਾ ਉਸ ਨੂੰ ਸਮਝ ਹੈ ਮੂਲ ਸਮਝ ਸਹੀ ਹੈ ਇਹ ਬੇਈਮਾਨ ਨਹੀਂ ਹੋਇਆ ਸੀਮਾ ਵਿੱਚ ਹੈ ਨੈਤਿਕ ਕਿਉਂਕਿ ਅਨੈਤਿਕ ਹੋਣ ਨਾਲ ਸਮਾਜ ਕਬੂਲ ਨਹੀਂ ਕਰਦਾ ਅਨੈਤਿਕ ਹੋਣ ਨਾਲ ਕਾਨੂੰਨ ਸਜ਼ਾ ਦਿੰਦਾ ਹੈ ਤੋ ਨੈਤਿਕ ਹੋ ਕੇ ਜੀ ਰਿਹਾ ਹੈ ਉਹ ਇਹਨਾਂ ਆਪਣੀਆਂ ਬਿਰਤੀਆਂ ਨੂੰ ਸੀਮਾ ਵਿੱਚ ਰੱਖ ਰਿਹਾ ਹੈ ਇਸ ਵਾਸਤੇ ਨੈਤਿਕ ਮਨੁੱਖ ਇੱਕ ਸੰਤ ਦੀ ਦ੍ਰਿਸ਼ਟੀ ਦੇ ਵਿੱਚ ਉਹ ਨੇ ਜੋ ਮਨ ਦੇ ਤਲਤੇ ਤੇ ਅਪਰਾਧੀ ਨੇ ਪਾਪੀ ਨੇ ਅਜੇ ਤਨ ਦੇ ਤਲ ਤੇ ਪ੍ਰਗਟ ਨਹੀਂ ਆਉਂਦਾ ਉੱਤੇ ਤਰ ਸਕਦਾ ਹੈ ਅਪਰਾਧ ਤਨ ਦੇ ਤਲ ਤੇ ਪ੍ਰਗਟ ਨਹੀਂ ਹੁੰਦਾ ਸੀਮਾ ਦੇ ਵਿੱਚ ਰੱਖਿਆ ਹੋਇਆ ਹੰਕਾਰ ਸੀਮਾ ਦੇ ਵਿੱਚ ਰੱਖਿਆ ਹੋਇਆ ਲੋਭ ਨਾ ਇਹ ਬੇਈਮਾਨੀ ਤੱਕ ਨਾ ਪਹੁੰਚੇ ਕਿਸੇ ਨੂੰ ਝੋਟ ਨਾ ਪਹੁੰਚਾ ਇਕਨ ਅੰਦਰ ਤੇ ਹੈ ਇਸ ਨੂੰ ਕਹਿੰਦੇ ਨੇ ਅਨੁਭਵੀ ਗਿਆ ਪਰ ਕਿਉਂਕਿ ਸਾਰੇ ਮਨੁੱਖਾਂ ਦੀ ਸਮੱਸਿਆ ਇਹ ਹੀ ਆਉਂਦੀ ਉਸ ਨੂੰ ਦਰਸਾਉਂਦਾ ਹੈ ਘਿਰਣਾ ਨਹੀਂ ਕਰਦਾ ਅਗਰ ਘਿਰਣਾ ਵੀ ਕਰਦਾ ਹੈ ਤਾਂ ਇਹ ਅਨੁਭਵੀ ਪੁਰਸ਼ ਨਹੀਂ ਇਹ ਤੇ ਸੰਸਾਰੀ ਹੈ ਬਿਲਕੁਲ ਦੁਨਿਆਵੀ ਬੰਦਾ ਹੈ ਅਗਰ ਇਹ ਘਿਰਣਾ ਕਰਦਾ ਹੈ ਨਫ਼ਰਤ ਕਰਦਾ ਹੈ ਇੱਕ ਤੇ ਮੈਨੂੰ ਇਹ ਪਤਾ ਹੈ ਕਿ ਭੋਜਨ ਕਿਸ ਨੇ ਬਣਾਇਆ ਹੈ ਮੈਨੂੰ ਇਹ ਪਤਾ ਹੈ ਇੱਕ ਫਿਰ ਮੈਨੂੰ ਇਹ ਵੀ ਪਤਾ ਹੈ ਇਹ ਭੋਜਨ ਕੀ ਹੈ ਦਾਲ ਕੀ ਹੈ ਸਬਜ਼ੀ ਕੀ ਹੈ ਫੇ ਰੋਟੀ ਮਕਾਈ ਦੀ ਹੈ ਕਣਕ ਦੀ ਹੈ ਮੈਨੂੰ ਸਮਝ ਆਇਆ ਇਹ ਦੂਸਰੀ ਸਮਝ ਮੈਨੂੰ ਇੱਕ ਉਸ ਦੀ ਸਮਝ ਹੈ ਜਿਨ੍ਹਾਂ ਨੇ ਬਣਾਇਆ ਇੱਕ ਉਸ ਦੀ ਸਮਝ ਹੈ ਜੋ ਬਣੇ ਇਹ ਦੋ ਸਮਝ ਹੈ ਮੈਂ ਫਿਰ ਦરાਵਾਂ ਇੱਕ ਤੇ ਇਸ ਦੀ ਸਮਝ ਹੈ ਜਿਸ ਨੇ ਬਣਾਇਆ ਹੈ ਭੋਜਨ ਇੱਕ ਇਸ ਦੀ ਸਮਝ ਹੈ ਜੋ ਬਣਿਆ ਹੈ ਭਾਵੇਂ ਬਣਾਉਣ ਵਾਲੇ ਦੀ ਸਮਝ ਹੈ ਭਾਵੇਂ ਬਣੇ ਹੋਏ ਦੀ ਸਮਝ ਹੈ ਪਰ ਇਹ ਭੋਜਨ ਮੇਰੇ ਜੀਵਨ ਦਾ ਹਿੱਸਾ ਨਹੀਂ ਬਣਿਆ ਮੇਰਾ ਖੂਨ ਨਹੀਂ ਬਣਿਆ ਮੇਰਾ ਮਾਸ ਨਹੀਂ ਬਣਿਆ ਕਿਉਂਕਿ ਮੈਂ ਖਾਦਾ ਹੀ ਨਹੀਂ ਮੈਂ ਛਕੇ